ਕਰਦੀ ਮੰਮੀ?
ਚਾਰਜਰ ਹੈ ਨਹੀਂ ਗਾ।
ਚਾਰਜਰ ਦਾ ਜੁਗਾੜ ਲੱਗਣ ਤੇ ਲੀਡ ਨਵੀਂ ਲਿਆ ਦਾਂਗਾ ਮੈਂ। ਨਾ ਪੰਗੇ ਲਈ ਚੱਲ।
ਨਹੀਂ ਤਾਂ ਇਹਨੂੰ ਜੋੜ ਕੇ ਲੱਗਦਾ।
ਇਹ ਨਹੀਂ ਲੱਗਣਾ ਹੈਗਾ।
ਬੰਦ ਪਿਆ ਹੁਣ।
ਇਹ ਟੁੱਟ ਗਿਆ। ਹੋਰ ਹੈ ਨਹੀਂ ਚਾਰਜਰ ਕੋਈ?
ਹੋਰ ਇਹਦੇ ਨਾਲ ਦਾ ਹੈ।
ਤੇ ਆਹ ਕੀ ਮੂਹਰੇ ਹੋਇਆ ਪਿਆ ਇਹਨੂੰ?
ਟੁੱਕ ਦਿੱਤਾ।
ਅਜੀਬ ਹੈ ਗੱਡੀ। ਔਖਾ ਬਾਬਾ ਜੀ। ਹੋਰ ਲਿਆਵਾਂਗੇ, ਲੀਡ ਰੱਖ ਦਿਓ ਇਹਨੂੰ।
ਹੁਣ ਤਾਂ ਚਾਰਜਰ ਹੋਵੇ ਥੱਲੇ।
ਚਾਰਜ ਦਾ ਜੁਗਾੜ ਲਾਇਆ ਮੰਮੀ ਨੇ ਅੱਜ, ਦੇਖੋ ਜੀ। ਇੰਨੀ ਕੁ ਤਾਰ ਆ ਤੇ ਜੋੜੀ ਜਾਂਦੀ ਆ। ਔਖਾ ਭਾਈ ਔਖਾ। ਆਹ ਹਾਲ, ਚਾਰਜਰ ਨਵਾਂ ਲਿਆਵਾਂਗੇ, ਨਾ ਲਓ ਪੰਗੇ। ਮੰਨਣੀ ਥੋੜੋ ਕਿਸੇ ਦੀ।
ਨਹੀਂ, ਮੈਂ ਕਿਹਾ ਜਦ ਤੱਕ ਮੈਂ ਲਾ ਲਵਾਂ ਮਾੜਾ ਜਿਹਾ।
ਤੂੰ ਤਾਰ ਵੱਢ ਦੇਣੀ ਜਿਹੜੀ ਹੈਗੀ ਆ, ਲਿਆ ਮੈਂ ਜੋੜ ਦਿੰਦਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ? ਕਿਵੇਂ ਹੋ? ਓਕੇ ਰਿਪੋਰਟ। ਕੀ ਕਰੀ ਜਾਂਦੇ ਮੰਮੀ? ਠੀਕ ਠਾਕ? ਦੋਸਤੋ, ਵਲੌਗ ਦੇਖ ਲਿਆ ਕਰੋ ਪੂਰੇ, ਵਲੌਗਾਂ ਨੂੰ ਪਿਆਰ ਨਹੀਂ ਦਿੰਦੇ ਪਏ ਤੁਸੀਂ। ਚੱਕ ਦਿਓ ਮਾੜਾ ਜਿਹਾ ਕੰਮ, ਕੰਮ ਥੋੜ੍ਹਾ ਜਿਹਾ ਘਟ ਗਿਆ ਆ ਤੇ ਜਿਹੜੇ ਵਿਊ ਆ ਬਹੁਤ ਘੱਟ ਆ। ਥੋੜ੍ਹਾ ਜਿਹਾ ਮਾੜਾ ਜਿਹਾ ਵਲੌਗ ਦੇਖਿਆ ਕਰੋ, ਇੱਕ ਲਾਈਕ ਕਮੈਂਟ ਕਰਿਆ ਕਰੋ, ਦੱਬ ਕੇ ਸਪੋਰਟ ਕਰਿਆ ਕਰੋ। ਤੇ ਹੋਰ ਸਾਰੇ ਠੀਕ ਠਾਕ ਹੀ ਹੋਣਗੇ। ਬਾਕੀ ਕੋਈ ਚੱਕਰ ਨਹੀਂ, ਜਿੰਨਾ ਕੁ ਪਿਆਰ ਦਿੰਦੇ ਉਹ ਵੀ ਬਹੁਤ ਹੈ ਆਪਣੇ ਲਈ, ਤੇ ਇੱਦਾਂ ਹੀ ਪਿਆਰ ਦਿੰਦੇ ਰਿਹਾ ਕਰੋ। ਹੋਰ ਘਰ ਪਰਿਵਾਰ ਠੀਕ ਠਾਕ ਹੀ ਹੋਣਗੇ ਸਾਰਿਆਂ ਦੇ। ਦੂਜੀ ਗੱਲ, ਜਿਹੜੇ ਯਾਰ ਗਲਤ ਕਮੈਂਟ ਕਰਦੇ ਆ ਨਾ, ਉਹਨਾਂ ਨੂੰ ਮੈਂ ਹੁਣ ਕੀ ਕਵਾਂ, ਮੈਨੂੰ ਸਮਝ ਨਹੀਂ ਆਉਂਦੀ। ਕੰਮ ਸਮਝੋਂ ਬਾਹਰ ਹੋ ਗਿਆ ਇਹ, ਲੋਕਾਂ ਨੂੰ ਮੇਰਾ ਟਿਕਾ ਹੀ ਨਹੀਂ ਹੈਗਾ। ਕਿੰਨਾ ਸਮਝਾਈਦਾ ਵੀ ਨਾ ਕਰੋ ਗਲਤ ਕਮੈਂਟ, ਤੀਜੇ ਕੁ ਦਿਨ ਕੋਈ ਨਾ ਕੋਈ ਉੱਠ ਕੇ ਆ ਜਾਂਦੀ ਆ। ਕਦੀ ਕੋਈ ਤਿਤਲੀ ਆ ਜਾਂਦੀ, ਕਦੀ ਕੋਈ ਕਬੂਤਰ ਆ ਜਾਂਦਾ, ਕਦੀ ਕੋਈ ਕੁਛ ਬੋਲਦਾ, ਕਦੀ ਕੋਈ ਕੁਛ ਬੋਲਦਾ। ਮੇਰੀ ਗੱਲ ਸੁਣ ਲਓ, ਜਿਹੜੀਆਂ ਭੈਣ ਭਰਾ ਜਿਹੜੇ ਵੀ ਗਲਤ ਕਮੈਂਟ ਕਰਦੇ ਆ, ਮੈਂ ਪਹਿਲਾਂ ਭੈਣ ਭਰਾ ਕਹਿੰਦਾ ਹੁੰਦਾ, ਮੇਰੀ ਆਦਤ ਆ, ਕਿਉਂਕਿ ਨਾ ਹਟੇ ਨਾ ਫੇਰ ਮੈਂ ਉੱਧਰ ਨੂੰ ਹੋ ਜਾਂਦਾ ਹੁੰਦਾ ਨਾ। ਤੇ ਨਾ ਬੋਲੋ, ਕਿਸੇ ਦੀ ਆਪਣੀ ਪਰਸਨਲ ਲਾਈਫ ਆ, ਮੇਰੀ ਆਪਣੀ ਪਰਸਨਲ ਲਾਈਫ ਆ, ਮੈਂ ਜੋ ਮਰਜ਼ੀ ਕਰਾਂ, ਮਰਾਂ ਜੀਵਾਂ, ਭਾਵੇਂ ਇੱਥੇ ਡਿੱਗ ਜਾਂ, ਭਾਵੇਂ ਉੱਥੇ ਡਿੱਗ ਜਾਂ, ਮੈਂ ਕੁਛ ਵੀ ਕਰਾਂ ਯਾਰ, ਹੈ ਨਾ, ਕਿਸੇ ਨੂੰ ਮੇਰੀ ਲਾਈਫ ਨਾਲ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਹਾਂ, ਜੇ ਮੈਂ ਕਿਸੇ ਨੂੰ ਕੁਛ ਗਲਤ ਬੋਲਦਾ ਆ ਜਾਂ ਮੈਂ ਕਿਸੇ ਨੂੰ ਕੁਛ ਗਲਤ ਗਾਈਡ ਕਰਦਾ ਜਾਂ ਮੈਂ ਕੋਈ ਗਲਤ ਵੀਡੀਓ ਪਾਉਂਦਾ, ਉੱਥੇ ਤੁਸੀਂ ਮੈਨੂੰ ਕਹਿ ਸਕਦੇ ਆ ਵੀ ਹਾਂ ਵੀ ਬਾਈ ਤੇਰੀ ਗਲਤ ਵੀਡੀਓ ਨਾ, ਤੈਨੂੰ ਅਸੀਂ ਤਾਂ ਬੋਲਦੇ ਆ। ਵਧੀਆ ਪਾਈਦਾ ਸਾਰਾ ਕੁਛ, ਫੈਮਿਲੀ ਵਾਲੀ ਵੀਡੀਓ ਪਾਈਦੀਆਂ, ਫੇਰ ਵੀ ਤਿੱਤਰ ਤਿੱਤਰ ਜਾ ਕੇ ਕਮੈਂਟ ਕਰਦੇ ਗਲਤ ਮਲਤ। ਗਲਤ ਕਮੈਂਟ ਨਾ ਕਰਿਆ ਕਰੋ ਤੇ ਚੰਗੇ ਕਮੈਂਟ ਕਰਿਆ ਕਰੋ ਵੀ ਸਾਨੂੰ ਵੀ ਵਧੀਆ ਲੱਗੇ ਵੀ ਤੁਸੀਂ ਚੰਗੇ ਕਮੈਂਟ ਕੀਤੇ ਆ। ਯਾਰ, ਗਲਤ ਕਮੈਂਟ ਕਰ ਕੁਰ ਕੇ ਕੁਛ ਨਹੀਂ ਪੱਲੇ ਪੈਣਾ ਤੁਹਾਡੇ, ਸਿੱਧੀ ਗੱਲ ਆ। ਚਾਰ ਗਾਲਾਂ ਮੇਰੇ ਤੋਂ ਸੁਣਦੇ ਆ ਤੁਸੀਂ, ਚਾਰ ਮੇਰੇ ਜਿਹੜੇ ਪਿਆਰ ਕਰਨ ਵਾਲੇ ਭੈਣ ਭਰਾ ਉਹਨਾਂ ਤੋਂ ਸੁਣਦੇ ਆ। ਕੀ ਪੱਲੇ ਪੈਂਦਾ ਤੁਹਾਡੇ ਗਾਲਾਂ? ਤੇ ਨਾ ਕਲਪਾਇਆ ਕਰੋ ਕਿਸੇ ਨੂੰ, ਤੇ ਨਹੀਂ ਚੰਗਾ ਲੱਗਦਾ। ਆਪੋ ਆਪਣੇ ਘਰੇ ਰਹੋ, ਵਧੀਆ ਰਹੋ, ਉਹ ਵੀ ਬੈਟਰ ਆ। ਜੇ ਅਸੀਂ ਨਹੀਂ ਕਿਸੇ ਨੂੰ ਕੁਛ ਗਲਤ ਬੋਲਦੇ, ਸੋ ਸਾਨੂੰ ਵੀ ਨਾ ਬੋਲੋ। ਇਹੀ ਤੁਹਾਡੇ ਮੂਹਰੇ ਆਪਾਂ ਕੁਛ ਵੀ ਕਹਿ ਲਓ, ਗੱਲਬਾਤ ਪੇਸ਼ ਕੀਤੀ ਆ, ਵਧੀਆ ਰਿਹਾ ਕਰੋ ਯਾਰ। ਹੋਰ ਠੀਕ ਠਾਕ ਨਾ ਸਾਰੇ? ਤੇ ਦੂਜੀ ਇੱਕ ਲਾਸਟ ਵਾਰਨਿੰਗ ਵੀ ਆ, ਦੋ ਚਾਰ ਆਈਡੀਆਂ ਮੇਰੇ ਦਿਮਾਗ ਦੇ ਵਿੱਚ ਆ, ਜਿਹੜੀਆਂ ਹਰੇਕ ਵਾਰੀ ਜਿਨ੍ਹਾਂ ਨੇ ਮੈਨੂੰ YouTube ਤੇ ਬਲੌਗ ਤੇ ਗਲਤ ਕਮੈਂਟ ਕਰਨੇ ਹੀ ਕਰਨੇ ਆ। ਉਹ ਤਾਂ ਮੈਂ ਆਈਡੀਆਂ ਮੇਰੇ ਦਿਮਾਗ 'ਚ ਆ, ਜੇ ਹੁਣ ਮੈਨੂੰ ਕੋਈ ਗਲਤ ਕਮੈਂਟ ਆ ਗਿਆ ਨਾ, ਵੀ ਮੇਰੇ ਤੋਂ ਸਿੱਧੀਆਂ ਗਾਲਾਂ ਸੁਣਨਗੇ ਬਲੌਗ 'ਚ। ਮੈਂ ਕੁਛ ਦੇਖਣਾ ਨਹੀਂ ਹੈਗਾ ਵੀ ਮੇਰੇ ਨਾਲ ਦੇਖਦੇ ਆ ਕੁਛ, ਹੈ ਨਾ। ਮੈਂ ਇਹ ਚੀਜ਼ ਨੂੰ ਨਹੀਂ ਹੁਣ ਮਤਲਬ ਬਖਸ਼ਣਾ। ਸੋਚ ਸਮਝ ਕੇ ਗਾਲਾਂ ਕੱਢਿਓ, ਸੋਚ ਸਮਝ ਕੇ ਬਕਵਾਸ ਕਰਿਓ ਜਿਹਨੇ ਵੀ ਕਰਨੀ ਆ। ਮੈਂ ਪਹਿਲੇ ਦੱਸ ਦੇਵਾਂ, ਮੈਂ ਸੋਚਣ ਵੇਲੇ ਕੁਛ ਨਹੀਂ ਹੁਣ ਦੇਖਣਾ, ਬੋਲਣ ਵੇਲੇ ਮੈਂ ਕੁਛ ਨਹੀਂ ਸੋਚਣਾ, ਸਿੱਧਾ ਕੰਮ ਫਤਿਹ, ਸਿੱਧੀ ਗੱਲ। ਆਪਣੇ ਕੋਲ ਨਹੀਂ ਦੇਖ ਹੁੰਦਾ ਇਹ ਕੁਛ। ਜਦ ਮੈਂ ਨਹੀਂ ਬੋਲਦਾ ਤੇ ਮੈਨੂੰ ਵੀ ਨਾ ਬੋਲੋ, ਠੀਕ ਆ? ਜਿੱਥੇ ਮੇਰੀ ਗਲਤ ਵੀਡੀਓ ਪੈਂਦੀ ਹੈ, ਜਿੱਥੇ ਕੁਛ ਤੁਹਾਨੂੰ ਗਲਤ ਲੱਗਦਾ, ਉੱਥੇ ਮੈਨੂੰ ਜ਼ਰੂਰ ਦੱਸੋ ਵੀ ਵਿਕਰਮ, ਇਹ ਚੀਜ਼ ਗਲਤ ਹੈ ਨਾ। ਤੇ ਭਾਵੇਂ ਗਾਲਾਂ ਹੀ ਕੱਢ ਦਿਓ ਯਾਰ, ਕੋਈ ਚੱਕਰ ਹੀ ਨਹੀਂ। ਆਪਾਂ ਜਿੱਥੇ ਗਲਤ ਹੋਈਦਾ, ਉੱਥੇ ਆਪਾਂ ਝੁਕ ਜਾਈਦਾ। ਜਿੱਥੇ ਗਲਤ ਨਹੀਂ ਹੈਗੇ, ਉੱਥੇ ਮੈਂ ਨਹੀਂ ਝੁਕਦਾ। ਬਾਕੀ ਜਿਹੜੇ ਮੈਨੂੰ ਪਿਆਰ ਕਰਦੇ, ਉਹ ਤੁਹਾਡੀ ਰੱਬ ਵੈਸੇ ਪਾ ਹੀ ਦਿੰਦੇ ਆ, ਇੰਨਾ ਮੈਨੂੰ ਪਤਾ। ਜਿਹੜੀ ਦੋ ਚਾਰ ਆਈਡੀਆਂ ਨਾ, ਚਲੋ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਦਾ ਅੱਜ, ਜਿਹੜੀਆਂ ਦੋ ਚਾਰ ਆਈਡੀਆਂ ਨਾ, ਫੇਕ ਆਈਡੀਆਂ, ਉਹ ਸਾਡੇ ਆਪਣਿਆਂ ਨੇ ਬਣਾਈਆਂ ਹੋਈਆਂ। ਕੋਈ ਸਾਡਾ ਆਪਣਾ ਹੈ ਨਾ, ਜਿਹਨਾਂ ਨੂੰ ਮਤਲਬ ਜਿਹੜੇ ਸੜਦੇ ਆ, ਆਪਣੇ ਸੜਦੇ ਹੁੰਦੇ ਆ ਨਾ, ਬਗਾਨੇ ਨੂੰ ਤਾਂ ਵਧੀਆ ਲੱਗਦਾ ਹੁੰਦਾ ਦੇਖ ਕੇ ਯਾਰ, ਨਹੀਂ ਬੰਦਾ ਤਰੱਕੀ ਕਰਦਾ ਨਾ। ਤੇ ਉੱਧਰ ਭੋਗਪੁਰ ਵੀ ਆਪਾਂ ਬਲੌਗ ਬਣਾਉਂਦੇ ਸੀਗੇ, ਭੋਗਪੁਰ ਸ਼ਹਿਰ ਮੈਂ ਬਲੌਗ ਬਣਾਉਣ ਲੱਗਾ ਉੱਥੋਂ ਆਪਣੇ ਥਾਣੇ ਵੱਲੋਂ, ਤੇ ਦੋ ਤਿੰਨ, ਮਤਲਬ ਤਿੰਨ ਚਾਰ ਜਣੇ ਆਪਾਂ ਨੂੰ ਮਿਲੇ ਉੱਥੇ। ਦੋ ਜਣੇ ਗੱਡੀ 'ਚ ਸੀ ਮੁੰਡੇ ਉੱਧਰੋਂ ਤੇ ਉੱਧਰ ਦੋ ਚਾਰ ਜਣੇ ਉੱਧਰ ਮਿਲੇ। ਕਿਸੇ ਨੇ ਨਹੀਂ ਮਤਲਬ ਕੋਈ ਗਲਤ ਵਧੀਆ ਬੁਲਾਇਆ ਨਾ ਵੀ ਪਿੱਛੋਂ ਮੁੰਡੇ ਆਵਾਜ਼ਾਂ ਮਾਰਨ, ਭਾਈ ਸਾਨੂੰ ਵੀ ਲਿਆ ਬਲੌਗ 'ਚ। ਤੇ ਯਾਰ ਤੁਹਾਨੂੰ ਹੀ ਕਾਹਦੀ ਪ੍ਰੋਬਲਮ ਆ? ਆਪਣਿਆਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ, ਨਾ ਸੜਿਆ ਕਰੋ, ਕੁਛ ਕਰੋ ਯਾਰ, ਕਰੋ ਤੁਸੀਂ ਵੀ ਯਾਰ, ਬਣਾਓ। ਮੈਨੂੰ ਕਿਹੜਾ ਇੱਥੋਂ ਕੋਈ ਲੱਖ ਰੁਪਈਆ ਮਿਲਦਾ ਜਾਂ ਮੈਨੂੰ ਪੈਸੇ ਮਿਲਦੇ? ਮੈਨੂੰ ਕੁਛ ਨਹੀਂ ਮਿਲਦਾ ਹੈਗਾ ਇਸ ਟਾਈਮ। ਮੈਂ ਹਾਂ, YouTube ਤੋਂ ਪੈਸੇ ਮਿਲਦੇ ਆ, ਪਰ ਮੈਨੂੰ ਅਜੇ ਤੱਕ ਕੁਛ ਨਹੀਂ ਆਉਂਦਾ ਨਾ। ਜਿਹੜਾ ਤੁਸੀਂ ਸੋਚੋ ਵੀ ਯਾਰ ਇਹਨੂੰ ਪੈਸੇ ਮਿਲਦੇ ਆ ਇੱਦਾਂ ਉੱਦਾਂ, ਮੈਂ ਆਪਣਾ ਕੰਮ ਕਰਦਾ, ਮੈਂ ਜਿੰਮ 'ਚ ਟ੍ਰੇਨਰ ਆ। ਮੈਂ ਡੇਲੀ 5:30 ਉੱਠ ਕੇ ਮੈਂ ਆਪਣੀ ਜਿੰਮ ਜਾਂਦਾ, ਜਿੰਮ ਓਪਨ ਕਰਦਾ, ਐਕਸਰਸਾਈਜ਼ ਕਰਾਉਂਦਾ, 1 ਵਜੇ ਘਰੇ ਆਉਂਦਾ। 1 ਵਜੇ ਤੋਂ ਘਰੇ ਆ ਕੇ ਮੈਂ 2 ਘੰਟੇ ਰੈਸਟ ਕਰਕੇ ਮੈਂ ਫਿਰ 5 ਵਜੇ ਜਿੰਮ ਜਾਂਦਾ, ਠੀਕ ਆ। ਮੈਂ ਆਪਣੀ ਡਿਊਟੀ ਕਰਦਾ ਵਾਂ, ਵਿਹਲਾ ਨਹੀਂ ਹੈਗਾ ਵੀ ਮੈਂ ਵੀ ਤੁਹਾਡੇ ਨਾਲ ਮੱਥਾ ਮਾਰੀ ਜਾਵਾਂ। ਇੱਕ ਸਿਰਫ ਵਧੀਆ ਬਲੌਗਿੰਗ ਵਗੈਰਾ ਦਾ ਸ਼ੌਂਕ ਆ ਸੋਸ਼ਲ ਮੀਡੀਆ 'ਤੇ। ਚਲੋ ਆਪਣਾ ਜੋ ਵੀ ਹੈ, ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਹਾਡੇ ਕਰਕੇ ਆਪਾਂ ਲਾਈਵ ਰਹੀਦਾ ਆ ਤੇ ਐਕਟਿਵ ਰਹੀਦਾ ਆ। ਵਧੀਆ ਲੱਗਦਾ ਇਸ ਚੀਜ਼ ਬਾਰੇ ਜੋ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਆ। ਵੀ ਹੁਣ ਵੀ ਇੱਕ ਵੀਡੀਓ ਪਾਈ ਸੀ ਇੰਸਟਾਗ੍ਰਾਮ 'ਤੇ ਕੱਲ੍ਹ ਸਿਸਟਰ ਨਾਲ, ਉਹ ਵੀ ਚੱਲ ਗਈ, ਬੜੇ ਸੋਹਣੇ ਵਿਊ ਆਏ, 1 ਲੱਖ ਪਲੱਸ ਵਿਊ ਹੋ ਗਏ ਉਹਨੂੰ, ਠੀਕ ਆ। ਤੇ ਗਲਤ ਕਮੈਂਟ ਵੀ ਆਉਣੇ ਆ ਨਾ, ਮੈਨੂੰ ਪਤਾ ਹੈ ਨਾ, ਜਦੋਂ ਕੋਈ ਦੇਖੀ ਨਾ ਦੋ ਚਾਰ ਇੱਧਰਲੇ ਆਉਣੇ, ਉੱਧਰਲੇ ਆਉਣੇ, ਗਲਤ ਕਮੈਂਟ ਕਰਨੇ ਹੀ ਕਰਨੇ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਜਿੱਦਣ ਮੈਨੂੰ ਪਤਾ ਲੱਗ ਗਿਆ ਵੀ ਆਈਡੀਆਂ ਤੁਹਾਡੀਆਂ ਆ, ਇਹ ਸ਼ੋਰ ਹੋ ਗਿਆ ਬਾਈ, ਸਿੱਧੀ ਗੱਲ ਆ, ਦਰਵਾਜ਼ੇ ਪੱਟਣਗੇ ਘਰਾਂ ਦੇ, ਸਿੱਧੀ ਸਾਫ਼ ਗੱਲ। ਆਪਣਾ ਸੋਚ ਸਮਝ ਕੇ ਵਿਚਾਰ ਕੇ ਕਮੈਂਟ ਕਰੋ, ਸੋਚ ਸਮਝ ਕੇ ਆਪਣੀਆਂ ਆਈਡੀਆਂ ਜਿਹੜੀਆਂ ਨਾ ਚੱਜ ਨਾਲ ਉਹੋ ਜਿਹੀਆਂ ਕਰ ਲਓ ਵੀ ਮੈਨੂੰ ਪਤਾ ਨਾ ਲੱਗੇ ਵੀ ਤੁਹਾਡੀਆਂ ਇਹ। ਜਿੱਦਣ ਮੈਨੂੰ ਪਤਾ ਲੱਗ ਗਿਆ ਆਈਡੀਆਂ ਤੁਹਾਡੀਆਂ ਆ, ਤੁਹਾਡੇ ਦਰਵਾਜ਼ੇ ਪੱਟਣਗੇ, ਸਿੱਧੀ ਗੱਲ। ਛੇਕ ਹੋਣਗੇ ਦਰਵਾਜ਼ਿਆਂ 'ਚ, ਖੜੱਕ ਖੜੱਕ ਹੋਊਗੀ। ਦੂਜੀ ਆਪਾਂ ਕੋਈ ਗੱਲ ਨਹੀਂ ਕਰਨੀ, ਕਹਿਣਾ ਮੈਂ ਇੱਕ ਵਾਰੀ ਆ, ਦੂਜੀ ਵਾਰੀ ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ। ਦੂਜੀ ਵਾਰੀ ਜਿੱਥੇ ਦਿਖ ਗਿਆ ਬੰਦਾ, ਲੰਘਾ ਦੇਣਾ ਆਪਾਂ। ਫੇਰ ਨਾ ਮੈਨੂੰ ਕਿਹੋ ਵੀ ਆਹ ਹੋ ਗਿਆ, ਆਹ ਹੋ ਗਿਆ। ਬਸ ਤੁਹਾਡੀਆਂ ਕੀ ਹੁਣ ਮੈਂ ਕਹਾਂ, ਮਾਵਾਂ ਭੈਣਾਂ ਤੁਸੀਂ ਮੂਹਰੇ ਲੈ ਕੇ ਆਉਣੀਆਂ, ਆਹ ਹੋ ਗਿਆ, ਉਹ ਹੋ ਗਿਆ। ਅਤੇ ਸੋਚ ਸਮਝ ਕੇ ਕੰਮ ਕਰਿਆ ਕਰੋ ਯਾਰ, ਚੰਗਾ ਨਹੀਂ ਲੱਗਦਾ ਹੈ ਨਾ। ਅਤੇ ਮੈਂ ਬਿਲਕੁਲ ਵਧੀਆ ਵੀਡੀਓ ਹਮੇਸ਼ਾ ਅਪਲੋਡ ਕੀਤੀ ਆ। ਅਤੇ ਦੂਜੀ ਗੱਲ ਇਹ, ਮੇਰੀ ਸਿਸਟਰ ਨਾਲ ਮੇਰੀ ਵੀਡੀਓ ਹੁੰਦੀ ਆ, ਉਸ ਵੀਡੀਓ ਥੱਲੇ ਗਲਤ ਕਮੈਂਟ ਕਰਦੇ ਆ ਨਾ ਤੁਸੀਂ, ਅਤੇ ਉਦੋਂ ਤਾਂ ਬਾਈ ਤੁਹਾਨੂੰ ਪਤਾ ਹੀ ਆ, ਜਦੋਂ ਆਪਣੀ ਫੈਮਿਲੀ 'ਤੇ ਗੱਲ ਆ ਜਾਏ ਨਾ, ਬੰਦਾ ਤਾਂ ਸੋਚਦਾ ਨਹੀਂ ਕੁਛ। ਜਿੱਦਣ ਮੈਨੂੰ ਬਾਕੀ ਕਿਸੇ ਦਾ ਕੁਛ ਨਹੀਂ ਪਤਾ, ਹਾਂ, ਜਿੱਦਣ ਮੇਰੀ ਫੈਮਿਲੀ 'ਤੇ ਗੱਲ ਆ ਜਾਏ ਨਾ, ਮੈਂ ਲੰਘਾ ਦੇਣਾ ਇੱਕ ਅੱਧਾ। ਸਿੱਧੀ ਗੱਲ, ਸਾਫ਼ ਗੱਲ ਆ ਇਹ। ਮੈਂ ਨਹੀਂ ਆਪਣੇ ਘਰਦਿਆਂ ਬਾਰੇ ਸੁਣ ਸਕਦਾ, ਕੋਈ ਫੁੱਦੂ ਬੰਦਾ ਹੋਊਗਾ ਜਿਹੜਾ ਸੁਣ ਕੇ ਬਹਿ ਜਾਊਗਾ, ਆਪਾਂ ਨਹੀਂ ਸੁਣ ਸਕਦੇ। ਸਿੱਧੀ ਗੱਲ, ਨਾ ਮੈਂ ਕਿਸੇ ਦੀ ਫੈਮਿਲੀ ਬਾਰੇ ਬੋਲਦਾ ਅਤੇ ਨਾ ਮੈਂ ਆਪਣੀ ਬਾਰੇ ਸੁਣਦਾ। ਉੱਥੇ ਜਿੱਥੇ ਫੈਮਿਲੀ ਦੀ ਗੱਲ ਆ ਜਾਏ, ਉੱਥੇ ਆਰ ਜਾਂ ਪਾਰ, ਠੀਕ ਆ। ਬਾਕੀ ਬਹੁਤ ਪਿਆਰ ਦਿੰਦੇ ਹੋ ਅਤੇ ਥੋੜ੍ਹੇ ਜਿਹੇ ਦਿਨਾਂ ਤੋਂ ਕਮੈਂਟ ਵੀ ਮੈਂ ਵਲੋਗਾਂ 'ਚ ਦੇਖਣ ਦਿਆ ਸੀ ਅਤੇ ਕਾਫੀ ਕਮੈਂਟ ਆਏ ਵੀ ਤੁਸੀਂ ਵਲੋਗ ਨਹੀਂ ਬਣਾਉਂਦੇ, ਡੇਲੀ ਵਲੋਗ ਨਹੀਂ ਬਣਾਉਂਦੇ। ਇਸ ਚੀਜ਼ ਲਈ ਤੁਹਾਡੇ ਤੋਂ ਮੈਂ ਮਾਫੀ ਮੰਗਦਾ, ਕਿਉਂਕਿ ਵੀ ਮੇਰੇ ਤੋਂ ਥੋੜ੍ਹਾ ਜਿਹਾ ਨਾ ਟਾਈਮ ਉਹੋ ਜਿਹਾ ਸੀ, ਇੱਕ ਬਾਰਿਸ਼ ਬੁਰਿਸ਼ ਹੋਣ ਦੇ ਕਰਕੇ ਮੈਂ ਥੋੜ੍ਹਾ, ਮੇਰੀ ਤਬੀਅਤ ਵੀ ਨਹੀਂ ਠੀਕ ਸੀਗੀ, ਇਸ ਕਰਕੇ ਮੇਰੇ ਤੋਂ ਨਹੀਂ ਵਲੋਗ ਬਣਾ ਹੋਏ। ਅਤੇ ਬਾਕੀ ਹੁਣ ਮੈਂ ਡੇਲੀ ਅਪਲੋਡ ਵਲੋਗ ਕਰਿਆ ਕਰਨੇ ਆ ਅਤੇ ਡੇਲੀ ਆਇਆ ਕਰਨਗੇ। ਅਤੇ ਕੱਲ੍ਹ ਵੀ ਮੈਂ ਵਲੋਗ ਪਾਤਾ, ਪਰਸੋਂ ਵੀ ਪਾਤਾ, ਚੌਥ ਵੀ ਪਾਇਆ ਸੀ ਅਤੇ ਮੈਂ ਅੱਜ ਫੇਰ ਅਪਲੋਡ ਕਰ ਦੇਣਾ, ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਇੱਦਾਂ ਹੀ ਪਿਆਰ ਦਿਆ ਕਰੋ ਬਸ। ਗਲਤ ਗੁਲਤ ਕਮੈਂਟ ਜਿਹੜੇ ਕਰਦੇ ਉਹਨਾਂ ਦੀ ਰੇਲ ਬਣਾਈ ਚੱਲੋ, ਪਿਆਰ ਦਿਓ ਇੱਦਾਂ ਹੀ, ਠੀਕ ਆ। ਜਿੱਥੇ ਮੈਂ ਗਲਤ ਲੱਗਦਾ, ਉੱਥੇ ਮੈਨੂੰ ਵੀ ਕਹੋ ਵੀ ਵਿਕਰਮ ਵੀ ਤੂੰ ਗਲਤ ਆ ਜਿੱਥੇ, ਸਿੱਧੀ ਗੱਲ, ਉੱਥੇ ਆਪਾਂ ਆਪਣੀ ਗਲਤੀ ਸਵੀਕਾਰ ਕਰਾਂਗੇ, ਨੀਵੇਂ ਹੋਵਾਂਗੇ। ਜਿੱਥੇ ਨਹੀਂ ਗਲਤ ਹੈਗੇ, ਉੱਥੇ ਨਹੀਂ, ਹੈ ਨਾ। ਉੱਥੇ ਯਾਰ ਕੋਈ ਨਹੀਂ ਹੁੰਦਾ, ਉੱਥੇ ਤੁਸੀਂ ਵੀ ਨਹੀਂ ਹੋਵੋਗੇ। ਜਿੱਥੇ ਮੈਂ ਗਲਤ ਕਿਸੇ ਨੂੰ ਬੋਲੂੰਗਾ ਨਾ, ਉੱਥੇ ਤੁਸੀਂ ਕਹੋਗੇ ਵੀ ਹਾਂ ਵਿਕਰਮ, ਇੱਥੇ ਤੂੰ ਸਹੀ ਆ। ਜਿੱਥੇ ਮੈਂ ਗਲਤ ਹੋਊਂਗਾ ਤਾਂ ਤੁਸੀਂ ਮੈਨੂੰ ਸਾਫ਼ ਕਹਿ ਦੇਣਾ ਵੀ ਹਾਂ ਵਿਕਰਮ, ਤੂੰ ਗਲਤ ਆ ਨਾ। ਹੁਣ ਮੈਨੂੰ ਇੱਕ ਦੋ ਵਾਰੀ ਗਲਤ ਕਮੈਂਟ ਕੀਤੇ, ਮੈਂ ਵਿੱਚ ਗਾਲਾਂ ਕੱਢਤੀਆਂ। ਉੱਥੇ ਮੈਨੂੰ ਕਿੰਨੇ ਕੁੜੀਆਂ ਨੇ ਇਹ ਗੱਲ ਕਹੀ, ਹਾਂ ਬਾਈ ਤੂੰ ਸਹੀ ਆ, ਤੈਨੂੰ ਕੱਢਣੀਆਂ ਚਾਹੀਦੀਆਂ ਸੀ, ਠੀਕ ਆ, ਕੱਢੀਆਂ, ਵੱਢ ਦਿੱਤੀਆਂ, ਓਕੇ। ਜਿੱਥੇ ਮੈਂ ਗਲਤ ਹੋਊਂਗਾ, ਉੱਥੇ ਮੈਂ ਗਲਤੀ ਮੰਨੂੰਗਾ, ਜਿੱਥੇ ਮੈਂ ਨਹੀਂ ਹੈਗਾ, ਉੱਥੇ ਨਹੀਂ ਮੈਂ ਮੰਨਦਾ।
ਠੀਕ ਆ, ਤੇ ਬਾਕੀ ਇਹ ਨਾ ਸੋਚੋ ਵੀ ਮੇਰੀ ਵੀਡੀਓ ਇੰਨੇ ਜਣੇ ਵੇਖਦੇ ਆ ਵੀ ਜੇ ਤੁਸੀਂ ਮੈਨੂੰ ਗਲਤ ਕਮੈਂਟ ਕਰ ਦੋ, ਮੈਂ ਰਿਪਲਾਈ ਨਹੀਂ ਕਰਨਾ। ਨਾ, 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 ਨੱਠਿਆ ਨਾ, ਰੇਲ ਬਣ ਜਾਣੀ ਆ ਵਿੱਚੇ ਹੀ, ਕੋਈ ਚੱਕਰ ਨਹੀਂ ਹੈਗਾ ਇੱਦਾਂ ਦਾ। ਸਭ ਨੂੰ ਪਤਾ ਇੱਥੇ ਕੀ ਚੱਲਦਾ ਦੁਨੀਆ 'ਤੇ, ਕੋਈ ਇੰਨਾ ਵੀ ਨਹੀਂ ਹੈਗਾ ਕਿਸੇ ਨੂੰ ਕੋਈ ਪਤਾ ਨਾ ਹੋਵੇ। ਸੋਚ ਸਮਝ ਕੇ ਬੋਲਿਆ ਕਰੋ ਯਾਰ, ਆਪਦੀ ਸਾਡੀ ਪਰਸਨਲ ਲਾਈਫ ਆ, ਅਸੀਂ ਜੋ ਮਰਜ਼ੀ ਕਰੀਏ, ਠੀਕ ਨਹੀਂ? ਸਾਡੇ ਵਿੱਚ ਆ ਕੇ ਉਸਤਾਦ ਨਾ ਬਣੋ, ਵਧੀਆ ਵਾਲੇ ਉਸਤਾਦ ਨਾ ਬਣੋ ਸਾਡੇ। ਸਾਨੂੰ ਪਤਾ ਸਾਡੀ ਲਾਈਫ ਕੀ ਹੈ, ਕਿੱਦਾਂ ਚਲਾਉਣੀ ਹੈ, ਕਿੱਦਾਂ ਨਹੀਂ, ਸਾਨੂੰ ਸਾਰਾ ਕੁਛ ਪਤਾ ਆ, ਸਾਨੂੰ ਸਭ ਕੁਛ ਪਤਾ। ਵਾਧੂ ਦਾ ਗਿਆਨ ਨਾ ਵੰਡਿਆ ਕਰੋ ਕਿਸੇ ਨੂੰ। ਇਹਨੂੰ ਆਪਾਂ ਹੁਣ ਮਾੜਾ ਮਿਕਸ ਮੁਕਸ ਕਰ ਲਈਏ। ਨਾਲ ਮੰਨੂ ਵੀ ਹੈਗਾ ਯਾਰ, ਦੇਖੋ ਚੈੱਕ ਕਰੋ। ਮੰਨੂ ਹੈਗਾ ਹੈ, ਬੋਲਦਾ ਹੀ ਨਹੀਂ।
ਬੋਲਦੇ ਆ, ਰੁਕ ਜਾ ਜਰੀ।
ਰੁਕ ਜਾ ਜਰੀ ਕਹਿੰਦਾ ਜੀ। ਮੰਨੂ ਚਾਰਜਰ ਤੇ ਲੱਗਾ, ਉਹ ਚਾਰਜਰ ਤੇ ਲੱਗਾ ਮੰਨੂ। ਆ ਇੱਕ ਚਾਰਜਰ ਤਾਂ ਮੇਰੇ ਫੋਨ ਦਾ, ਦੂਜਾ ਮੰਨੂ ਲੱਗਾ। ਮੰਨੂ ਦੇਖਣ ਲੱਗ ਪਿਆ। ਓਏ ਤੂੰ ਕੀ ਦੇਖਦਾ?
ਨਹੀਂ, ਨਹੀਂ, ਜਿਹੜਾ ਜੋੜਿਆ ਉਹ ਮੈਨੂੰ ਲੱਗਾ ਹੋਣਾ।
ਹਾਂ, ਉਹ ਜਿਹਨੂੰ ਜੋੜ ਲੱਗੇ ਉਹ ਮੰਨੂ ਲੱਗਾ। ਹੈਂ? ਆ ਜੋੜਾਂ ਵਾਲਾ ਚਾਰਜਰ ਦੱਸੋ ਕੌਣ ਕੌਣ ਨੇ ਜੁਗਾੜ ਲਾਏ, ਜਿਹਨੇ ਜਿਹਨੇ ਲਾਏ ਆ। ਆਪਣਾ ਜੀ ਆਈਫੋਨ ਦਾ ਚਾਰਜਰ ਸਿੱਧਾ ਪਲੇਨ ਆ, ਦੇਖ ਸਕਦੇ ਹੋ ਤੁਸੀਂ। ਇਹ ਚਾਰਜਰ ਮੰਮੀ ਦਾ, ਇਹਨੂੰ ਲੱਗਾ, ਇੱਧਰ ਵੀ ਜੋੜ ਲੱਗਾ, ਉੱਧਰ ਵੀ ਜੋੜ ਲੱਗਾ, ਇੱਧਰ ਦੋਨਾਂ ਪਾਸੇ ਜੋੜ ਆ। ਦੋ ਜੋੜ ਲਾਏ ਚਾਰਜਰ ਨੂੰ। ਹੈ ਕੋਈ ਹਾਲ? ਮੰਮੀ ਤੇਰਾ ਚਾਰਜਰ ਲੈ ਲਾ, 100 ਰੁਪਏ ਦੀ ਲੀਡ ਆ।
ਕੱਟ ਕੇ ਸੁੱਟ ਦੇ ਜਦੋਂ ਜੀ
ਜਦੋਂ ਦਿਲ ਕਰਦਾ ਕੱਟ ਦੇਈਦੀ ਆ।
ਮਾੜੇ ਜਿਹੇ ਨਹੀਂ ਨਾ ਚੱਲਦਾ, ਬਸ ਕੱਟ ਦੇਈਦੀ ਆ।
ਬਹੁਤ ਕੱਟੀਆਂ ਲੀਡਾਂ ਬਾਬਾ ਮੈਂ।
ਆਹ ਤੇ ਨਵਾਂ ਹੀ ਕੱਟ ਦਿੱਤਾ ਚਾਰਜਰ। ਰੋਜ਼ ਅੱਗੇ ਤਾਂ ਕੱਟ ਵੀ ਛੱਡਿਆ, ਮੈਂ ਕਿਹਾ ਮੂਡ।
ਕੀ ਕਹਿੰਦਾ?
ਕਹਿੰਦਾ ਐ ਕੱਟ ਦਿੱਤੇ, ਦੱਸ ਨਵਾਂ ਚਾਰਜਰ।
ਰੋਜ਼ ਭਾਈ ਚਾਰਜਰ ਦੇ ਕੇ ਮੰਮੀ ਨੂੰ, ਤਿੰਨ ਚਾਰਜਰ ਵਾਲਾ ਉਹਦੇ। ਮੈਂ ਵਿੱਚੋਂ ਲੀਡ ਕੱਢ ਲਈ ਕੱਟ ਕੇ। ਉਹਦੇ ਮੈਨੂੰ ਉਹ ਲੀਡ ਕੱਢ ਵੀ ਲਈ ਵਿੱਚੋਂ, ਉਹ ਆਦਮੀ ਕਹਿੰਦਾ ਕੱਟ ਵੀ ਦਿੱਤੀ।
ਮੈਂ ਤਾਂ ਕੱਟ ਵੀ ਦਿੱਤਾ।
ਮੰਨੂ ਨੇ ਲਿਆਂਦੀ ਆਪਣੀ ਸ਼ਰਟ ਲਿਆਂਦੀ ਆ। ਮੰਨੂ ਕਿਹੜੇ ਚੌਂਕ ਚ ਆਈ?
ਗੁੱਚੀ ਦੀ।
ਗੁੱਚੀ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ? ਹਾਂਜੀ, ਲਓ ਜੀ, ਆਪਾਂ ਡਾਈਟ ਆਪਣੀ ਲੱਗੇ ਆਂ ਖਾਣ। 6:30 ਹੋ ਗਏ। ਖਾਣਾ ਪੀਣਾ ਵਧੀਆ ਰੱਖੋ ਸਵੇਰੇ ਸਵੇਰੇ, ਵਧੀਆ ਖਾਓਗੇ ਤਾਂ ਵਧੀਆ ਲੱਗੂਗਾ। ਗੰਦ ਮੰਦ ਖਾਣਾ ਬੰਦ ਕਰੋ, ਬਰਗਰ ਬੁਰਗਰ, ਪੀਜ਼ੇ ਬਰਗਰ ਬੰਦ ਕਰੋ।
ਉਹ ਚੀਜ਼ ਖਾਓ ਜਿੱਥੇ ਤੁਹਾਨੂੰ ਬੈਨੀਫਿਟ ਹੋਵੇ। ਬਰਗਰ, ਪੀਜ਼ਾ, ਨਿਊਡਲ ਬੰਦ ਕਰ ਦਿਓ, ਨੁਕਸਾਨ ਹੈ ਚੀਜ਼ਾਂ ਦਾ। ਅੰਕਲ, ਆਹ ਕੀ ਹੋ ਗਿਆ? ਕਢਾ ਦਈਏ? ਓਹੋ, ਸਾਲਾ ਵਿੱਚੇ ਹੀ ਵੜ ਗਿਆ ਭੈਣ ਚੋ। ਕੋਈ ਨਾ, ਕਢਾ ਦਿੰਦੇ ਆ। ਧਿਆਨ ਭਟਕ ਗਿਆ, ਮੋਟਰਸਾਈਕਲ ਨਾਲੀ 'ਚ ਵੜ ਗਿਆ। ਬਣਾ ਦੇ, ਕਢਾਉਂਦੇ ਆ। ਇੱਧਰੋਂ ਫੜ, ਇੱਧਰੋਂ ਭਾਈ, ਇੱਥੋਂ ਫੜ। ਚੱਲ, ਵਨ। ਇਹਨੂੰ ਚੱਲ।
ਓਏ, ਆਪ ਨਾ ਡਿੱਗ ਜਿਓ। ਨਹੀਂ ਡਿੱਗਦੇ। ਸਾਰਾ ਚਿੰਬੜ ਗਿਆ।
ਬਾਕੀ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ ਇੱਦਾਂ ਹੀ। Love you, thank you. ਜੇ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰਿਓ। ਇੱਕ ਜਿਹੜੀ ਘੰਟੀ ਜਿਹੀ ਨਹੀਂ ਹੁੰਦੀ, ਨਿੱਕੀ ਜਿਹੀ ਘੰਟੀ ਹੁੰਦੀ ਆ, ਉਹਨੂੰ ਉੱਦਾਂ ਪ੍ਰੈਸ ਕਰ ਦਿਓ, ਕਿਉਂਕਿ ਜਦ ਵੀ ਵਲੌਗ ਅਪਲੋਡ ਕਰੂੰਗਾ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰਨੀ। ਜਿੱਦਾਂ ਮੈਂ ਆਪਣਾ ਵਲੌਗ ਪਾਇਆ, ਨਾਲ ਹੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਣੀ, ਹਾਂ ਵੀ ਬੰਦੇ ਦਾ ਵਲੌਗ ਆ ਗਿਆ ਆ। ਉਹ ਘੰਟੀ ਦਾ ਇਹ ਫਾਇਦਾ ਹੈ, ਠੀਕ ਹੈ ਜੀ। ਓਕੇ, ਬਾਕੀ ਸਪੋਰਟ ਕਰਦੇ ਰਿਹਾ ਕਰੋ, ਇੱਦਾਂ ਹੀ ਪਿਆਰ ਦਿੰਦੇ ਰਹੋ। Love you, thank you. Bikram Vlogs ਤੁਹਾਡਾ ਮੈਂ ਵਿਕਰਮ। Love you so much, take care, bye bye, bye bye.